ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਤੁਹਾਨੂੰ ਗੱਲ ਸੁਣਾਉਣ ਜਾ ਰਹੇ ਹਾਂ, ਇਹ ਕਿਸੇ ਦੇ ਨਾਲ ਸੱਚੀ ਘਟੀ ਹੋਈ ਕਹਾਣੀ ਹੈ। ਇਹ ਇੱਕ ਭਰੋਸੇ ਦੀ ਕਹਾਣੀ ਹੈ। ਇੰਗਲੈਂਡ ਦੇ ਵਿੱਚ ਇੱਕ ਸਿੱਖ ਪਰਿਵਾਰ ਰਹਿੰਦਾ ਸੀ। ਉਹ ਹਰ ਸਾਲ ਹਰਿਮੰਦਰ ਸਾਹਿਬ ਆ ਕੇ ਨਤਮਸਤਕ ਹੁੰਦੇ ਸੀ ਅਤੇ ਉਸ ਘਰ ਦੇ ਜਿਹੜੇ ਸਰਦਾਰ ਸਾਹਿਬ ਸਨ, ਉਹ ਮਕੈਨੀਕਲ ਦਾ ਕੰਮ ਕਰਦੇ ਸਨ। ਉਹ ਹਮੇਸ਼ਾ ਉਹ ਹਮੇਸ਼ਾ ਕੰਮ ਦੇ ਲਈ ਇੱਕ ਗੋਰੇ ਦੇ ਘਰ ਆਇਆ ਜਾਇਆ ਕਰਦੇ ਸਨ ਅਤੇ ਆਉਣ ਜਾਣ ਕਰਕੇ ਗੋਰੇ ਦੇ ਨਾਲ ਉਹਨਾਂ ਦੀ ਯਾਰੀ ਦੋਸਤੀ ਪੈ ਗਈ। ਉਹ ਦੋਨੇ ਪਰਿਵਾਰ ਅਕਸਰ ਕਿਤੇ ਜਾਂਦੇ ਅਤੇ ਇਕੱਠੇ ਹੀ ਇੱਕ ਗੱਡੀ ਦੇ ਵਿੱਚ ਬਹਿ ਕੇ ਜਾਇਆ ਕਰਦੇ ਸਨ, ਜਾਂ ਘੁੰਮਣ ਫਿਰਨ ਜਾਣਾ ਹੋਵੇ ਜਾਂ ਕੋਈ ਕੰਮ ਜਾਣਾ ਹੋਵੇ, ਅਤੇ ਉਹਨਾਂ ਦੀਆਂ ਨਜ਼ਦੀਕੀਆਂ ਕਾਫੀ ਵੱਧ ਚੁੱਕੀਆਂ ਸਨ। ਇਸ ਕਰਕੇ ਉਹ ਆਪਣੀਆਂ ਸਾਰੀਆਂ ਦੁੱਖ ਤਕਲੀਫਾਂ ਦੱਸ ਦਿੰਦੇ ਸਨ। ਇੱਕ ਵਾਰ ਉਹ ਦੋਨੇ ਪਰਿਵਾਰ ਇਕੱਠੇ ਰਲ ਕੇ ਕਿਤੇ ਜਾ ਰਹੇ ਸਨ ਅਤੇ ਉਹਨਾਂ ਦੇ ਆਪਣੀ ਗੱਡੀ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਨਾਮ ਸਿਮਰਨ ਵਾਲੀ ਟੇਪ ਚਲਾਈ ਹੋਈ ਸੀ, ਰੇਡੀਓ ਚੱਲਦਾ ਪਿਆ ਸੀ ਉਹਨਾਂ ਦੀ ਗੱਡੀ ਦੇ ਵਿੱਚ। ਅਤੇ ਉਸ ਤੋਂ ਬਾਅਦ ਉਸ ਗੋਰੀ ਨੂੰ ਉਹ ਨਾਮ ਸਿਮਰਨ ਸੁਣ ਕੇ ਬਹੁਤ ਹੀ ਸਕੂਨ ਆਇਆ। ਗੋਰੀ ਨੇ ਭਾਈ ਸਾਹਿਬ ਨੂੰ ਕਿਹਾ ਕਿ ਤੁਸੀਂ ਇਹ ਟੇਪ ਮੈਨੂੰ ਦੇ ਸਕਦੇ ਹੋ? ਉਹਨਾਂ ਨੇ ਕਿਹਾ, ਜੀ ਇਹ ਤਾਂ ਨਹੀਂ ਮੈਂ ਤੁਹਾਨੂੰ ਦੇ ਸਕਦਾ ਅਤੇ ਮੇਰੇ ਕੋਲ ਕੁਛ ਹੋਰ ਹੈ ਵੇ, ਸਵੇਰੇ ਮੈਂ ਤੁਹਾਡੇ ਘਰ ਪਹੁੰਚਾ ਦੇਵਾਂਗਾ। ਉਹ ਅਗਲੀ ਸਵੇਰ ਹੁੰਦੀ ਹੈ, ਉਸ ਗੋਰੀ ਨੂੰ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ। ਉਹ ਇਹੀ ਸੋਚਦੀ ਹੈ ਕਿ ਕਦੋਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਨਾਮ ਸਿਮਰਨ ਵਾਲੀ ਮੇਰੇ ਕੋਲ ਟੇਪ ਆਏਗੀ ਅਤੇ ਕਦੋਂ ਮੈਂ ਉਸਨੂੰ ਸੁਣਾਂਗੀ। ਇਸ ਕਰਕੇ ਉਸ ਸਵੇਰ ਹੁੰਦੀ ਹੈ ਤਾਂ ਉਹ ਭਾਈ ਸਾਹਿਬ ਉਹਨਾਂ ਦੇ ਕੋਲ ਇੱਕ ਫੋਟੋ ਲੈ ਕੇ ਆਉਂਦੇ ਹਨ, ਜਿਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਨਾਮ ਸਿਮਰਨ ਦੀ ਅਤੇ ਵਾਹਿਗੁਰੂ ਜੀ ਦੇ ਨਾਮ ਦੀ ਬਾਣੀ ਚੱਲਦੀ ਹੈ ਉਸ ਟੇਪ ਦੇ ਵਿੱਚ ਅਤੇ ਲਾਈਟਾਂ ਵੀ ਜਗਦੀਆਂ ਹੁੰਦੀਆਂ ਨੇ, ਅਤੇ ਉਹ ਉਹਨਾਂ ਨੂੰ ਉਹ ਦੇ ਦਿੰਦੇ ਹਨ ਫੋਟੋ ਅਤੇ ਉਹ ਆਪਣੇ ਘਰ ਲਾ ਲੈਂਦੀ ਹੈ। ਗੋਰੀ ਨੂੰ ਇੱਕ ਗੋਰੀ ਨੂੰ ਕਾਫੀ ਸਮੇਂ ਤੋਂ ਕੈਂਸਰ ਦੀ ਬਿਮਾਰੀ ਸੀ। ਇਸ ਕਰਕੇ ਉਹਨੂੰ ਨੀਂਦ ਵੀ ਬਹੁਤ ਘੱਟ ਆਉਂਦੀ ਸੀ ਅਤੇ ਉਹਨੂੰ ਹਮੇਸ਼ਾ ਹੀ ਦਿਲ ਦੇ ਵਿੱਚ ਇੱਕ ਬੇਚੈਨੀ ਜਿਹੀ ਹੁੰਦੀ ਸੀ। ਪਰ ਉਹ ਜਦੋਂ ਦੀ ਉਹਨੂੰ ਫੋਟੋ ਦੇ ਕੇ ਜਾਂਦੇ ਹਨ ਅਤੇ ਉਸ ਤੋਂ ਬਾਅਦ ਉਹ ਹਰ ਟਾਈਮ ਉਹਨਾਂ ਨੂੰ ਲਾ ਕੇ ਸੁਣਦੀ ਹੈ, ਮਾ ਉਸਦਾ ਮਨ ਵੀ ਸ਼ਾਂਤ ਰਹਿਣ ਲੱਗ ਪੈਂਦਾ ਹੈ, ਉਸਨੂੰ ਕ੍ਰੋਧ ਵੀ ਬਹੁਤ ਘੱਟ ਆਉਂਦਾ ਹੈ। ਉਹ ਆਪਣੇ ਆਪ ਦੇ ਵਿੱਚ ਇੱਕ ਬਦਲਾਵ ਮਹਿਸੂਸ ਕਰਦੀ ਹੈ ਅਤੇ ਆਖਦੀ ਹੈ ਕਿ ਇਸ ਪਾਠ ਦੀ ਮੈਨੂੰ ਸਮਝ ਤਾਂ ਨਹੀਂ ਆਉਂਦੀ, ਪਰ ਮੈਨੂੰ ਇੱਕ ਸਕੂਨ ਮਿਲਦਾ ਹੈ ਇਸ ਨੂੰ ਸੁਣ ਕੇ। ਉਹ ਕੁਛ ਦਿਨ ਬੀਤਦੇ ਹਨ ਅਤੇ ਉਹ ਆਪਣਾ ਚੈੱਕਅਪ ਕਰਵਾਉਣ ਜਾਂਦੀ ਹੈ, ਲੇਕਿਨ ਇੱਕ ਚਮਤਕਾਰ ਇਹੋ ਜਿਹਾ ਹੁੰਦਾ ਹੈ ਕਿ ਉਸ ਦੀ ਟੈਸਟਾਂ ਦੇ ਵਿੱਚ ਸਭ ਨੋਰਮਲ ਆਉਂਦਾ ਹੈ। ਡਾਕਟਰ ਵੀ ਹੈਰਾਨ ਹੋ ਜਾਂਦੇ ਹਨ ਕਿ ਇਹਨੂੰ ਤੇ ਫੋਰਥ ਸਟੇਜ ਦਾ ਕੈਂਸਰ ਸੀ ਅਤੇ ਇਹ ਕਿਵੇਂ ਸਹੀ ਹੋ ਸਕਦੀ ਹੈ, ਕੀ ਚਮਤਕਾਰ ਹੋਇਆ। ਉਹ ਪੁੱਛਦੇ ਹਨ ਵੀ ਤੁਸੀਂ ਇਹੋ ਜਿਹਾ ਕੀ ਖਾਧਾ ਸੀ, ਕੀ ਲਿਆ ਹੈ? ਅਤੇ ਪਰ ਉਸਨੂੰ ਕੁਛ ਕੁਛ ਸਮਝ ਆਉਂਦਾ ਹੈ, ਪਰ ਉਹ ਸਮਝ ਜਾਂਦੀ ਹੈ ਕਿ ਇਹ ਸਭ ਕੁਛ ਉਸ ਪਾਠ ਕਰਕੇ ਹੀ ਹੋ ਰਿਹਾ ਹੈ। ਮੈਂ ਉਹ ਨਾਮ ਸਿਮਰਨ ਸੁਣਦੀ ਸੀ, ਆਪਣੇ ਮਨ 'ਚ ਜਪਦੀ ਵੀ ਸੀ। ਉਹਦਾ ਹਸਬੈਂਡ ਅਤੇ ਉਹ ਦੋਨੇ ਜਣੇ ਉਸ ਸਿੱਖ ਪਰਿਵਾਰ ਨੂੰ ਆਪਣੇ ਘਰ ਬੁਲਾਉਂਦੇ ਹਨ ਅਤੇ ਆਖਦੇ ਹਨ ਕਿ ਇਹ ਜਗ੍ਹਾ ਕਿੱਥੇ ਹੈ। ਉਸਦੇ ਫੋਟੋ ਦੇ ਉੱਤੇ ਹਰਿਮੰਦਰ ਸਾਹਿਬ ਵੀ ਬਣਿਆ ਹੁੰਦਾ ਹੈ ਅਤੇ ਦਸਾਂ ਪਾਤਸ਼ਾਹੀਆਂ ਜੀ ਦੀ ਫੋਟੋ ਵੀ ਬਣੀ ਹੁੰਦੀ ਹੈ। ਅਤੇ ਉਸ ਤੋਂ ਬਾਅਦ ਉਹ ਆਖਦੇ ਹਨ ਕਿ ਇਹ ਅੰਮ੍ਰਿਤਸਰ ਹੈ, ਇੰਡੀਆ ਦੇ ਵਿੱਚ ਹੈ, ਪੰਜਾਬ 'ਚ ਸ਼੍ਰੀ ਹਰਿਮੰਦਰ ਸਾਹਿਬ। ਅਤੇ ਉਹ ਗੋਰੀ ਉੱਥੇ ਜਾਣ ਦੀ ਇੱਛਾ ਜ਼ਾਹਿਰ ਕਰਦੀ ਹੈ। ਅਤੇ ਉਹ ਸਾਰੇ ਜਣੇ ਹਰਿਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਆਉਂਦੇ ਹਨ ਅਤੇ ਗੁਰੂ ਰਾਮਦਾਸ ਦਾ ਸ਼ੁਕਰਾਨਾ ਕਰਦੇ ਹਨ ਕਿ ਇਹਨਾਂ ਨੇ ਹੀ ਉਸ ਦਾ ਸਾਰੀ ਬਿਮਾਰੀ ਨੂੰ ਕੱਟ ਦਿੱਤਾ ਹੈ। ਤੁਸੀਂ ਇਹ ਵੇਖੋ ਕਿ ਉਸ ਗੋਰੀ ਨੂੰ ਤਾਂ ਕੁਛ ਸਮਝ ਵੀ ਨਹੀਂ ਸੀ ਆਉਂਦੀ, ਉਸਨੇ ਇੰਨੀ ਸ਼ਰਧਾ ਰੱਖੀ ਆਪਣੇ ਮਨ ਦੇ ਵਿੱਚ, ਇੰਨੇ ਚਾਅ ਦੇ ਨਾਲ ਉਹਨਾਂ ਨੇ ਆਪਣੇ ਮਨ ਦੇ ਵਿੱਚ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਨਾਮ ਜਪਿਆ, ਵਾਹ ਵਾਹਿਗੁਰੂ ਜੀ ਦਾ ਸਿਮਰਨ ਕੀਤਾ। ਆਪਾਂ ਨੂੰ ਤੇ ਪੰਜਾਬੀਆਂ ਨੂੰ ਸਭ ਕੁਛ ਸਮਝ ਵੀ ਆਉਂਦਾ ਹੈ, ਫਿਰ ਵੀ ਅਸੀਂ ਇੰਨੇ ਮੂਰਖ ਹਾਂ ਕਿ ਆਪਣੇ ਗੁਰੂਆਂ ਦੀ ਕੀਤੀ ਕਮਾਈ ਨੂੰ ਸਮਝ ਨਹੀਂ ਸਕਦੇ। ਇਸ ਕਰਕੇ ਭਾਈ ਅਸੀਂ ਤੇ ਸਭ ਨੂੰ ਇਹੀ ਆਖਦੇ ਹਾਂ ਕਿ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਨਾਮ ਸਿਮਰਨ ਆਪਣੇ ਚੌਵੀ ਘੰਟਿਆਂ ਦੇ ਦਸਵੰਧ ਦੇ ਵਿੱਚੋਂ ਕਮ ਸੇ ਕਮ ਸਾਨੂੰ ਆਪਣਾ ਦਸਵੰਧ ਕੱਢਣਾ ਹੀ ਚਾਹੀਦਾ ਹੈ। ਉਸ ਦੇ ਵਿੱਚ ਜ਼ਿਆਦਾ ਨਹੀਂ ਤੇ ਅੱਧਾ ਘੰਟਾ, ਇੱਕ ਘੰਟਾ, ਦੋ ਘੰਟੇ ਜਿੰਨਾ ਵੀ ਹੋ ਸਕਦਾ ਆਪਾਂ ਨਾਮ ਜਪੀਏ, ਵਾਹਿਗੁਰੂ ਜੀ ਦਾ ਨਾਮ ਸਿਮਰਨ ਕਰੀਏ। ਜਿਨ੍ਹਾਂ ਛੋਟੇ ਬੱਚਿਆਂ ਨੂੰ ਪਾਠ ਕਰਨਾ ਨਹੀਂ ਆਉਂਦਾ, ਉਹਨਾਂ ਨੂੰ ਵੀ ਨਾਮ ਸਿਮਰਨ ਦੇ ਨਾਲ ਜੋੜੀਏ, ਕਿਉਂਕਿ ਨਾਮ ਸਿਮਰਨ ਹੀ ਹੈ ਜੋ ਸਾਨੂੰ ਇਸ ਭਵ ਸਾਗਰ ਤੋਂ ਤਾਰ ਸਕਦਾ ਹੈ। ਇਸ ਕਰਕੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਨਾਮ ਸਿਮਰਨ ਨਾਲ ਜੋੜ ਕੇ ਰੱਖਣਾ ਹੀ ਸਾਡੀ ਜ਼ਿੰਮੇਵਾਰੀ ਹੈ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਲਾਈਕ ਕਰਕੇ ਜ਼ਰੂਰ ਜਾਇਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।